ਸਤਿ ਸ੍ਰੀ ਅਕਾਲ ਸਾਰਿਆਂ ਨੂੰ, Sifat Punjab TV ਵਿੱਚ ਤੁਹਾਡਾ ਸਵਾਗਤ ਹੈ। ਤਾਂ ਸਾਰੀਆਂ ਪੰਜਾਬ ਦੇ ਵਿੱਚ ਪੈਨਸ਼ਨਾਂ ਨੂੰ ਲੈ ਕੇ ਦੋ ਜ਼ਰੂਰੀ ਅਪਡੇਟ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਉਹਦੇ ਵਿੱਚ ਜੇ ਆਪਾਂ ਗੱਲ ਕਰੀਏ, ਤੁਹਾਡੀ ਅਪਾਹਜ ਪੈਨਸ਼ਨ ਹੈ, ਭਾਵੇਂ ਵਿਧਵਾ ਪੈਨਸ਼ਨ ਹੈ ਜਾਂ ਬੁਢਾਪਾ ਪੈਨਸ਼ਨ ਹੈ, ਇਸ ਤੋਂ ਇਲਾਵਾ ਹੋਰ ਕੋਈ ਵੀ ਪੈਨਸ਼ਨ ਹੈ, ਤਾਂ ਉਹਨਾਂ ਨੂੰ ਲੈ ਕੇ ਜ਼ਰੂਰੀ ਅਪਡੇਟ ਨੇ, ਉਹ ਤੁਹਾਨੂੰ ਹੁਣ ਜਾਣਕਾਰੀ ਹੈ ਜਿਹੜੀ ਉਹ ਇਸ ਵੀਡੀਓ ਦੇ ਵਿੱਚ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਹਰ ਰੋਜ਼ ਨਵੀਂ ਵੀਡੀਓ ਤੁਹਾਨੂੰ ਮਿਲਦੀ ਰਹੇਗੀ ਸਕੀਮਾਂ ਨੂੰ ਲੈ ਕੇ। ਤਾਂ ਦੱਸ ਦਈਏ, ਦੋ ਨਵੀਆਂ ਅਪਡੇਟ ਨੇ, ਉਹ ਤੁਹਾਡੇ ਨਾਲ ਹੁਣ ਸਾਂਝੀਆਂ ਕਰ ਰਹੇ ਹਾਂ। ਪੰਦਰਾਂ ਸੌ ਰੁਪਈਆ ਪੈਨਸ਼ਨ ਫਿਲਹਾਲ ਦਿੱਤੀ ਜਾ ਰਹੀ ਹੈ। ਤਾਂ ਦੱਸ ਦਈਏ, ਜਿਨ੍ਹਾਂ ਲੋਕਾਂ ਦੀ ਪੈਨਸ਼ਨ ਖਾਤੇ ਦੇ ਵਿੱਚ ਨਹੀਂ ਆਈ, ਕੱਲ੍ਹ ਵੀਡੀਓ ਪਾਈ ਸੀ, ਉਹਦੇ ਵਿੱਚ ਕਾਫੀ ਕਮੈਂਟ ਆਏ ਸੀ ਕਿ ਸਾਡੀ ਪੈਨਸ਼ਨ ਹੈ ਜਿਹੜੀ ਤਾਂ ਉਹ ਨਹੀਂ ਆਈ। ਤਾਂ ਉਸ ਦੇ ਵਿੱਚ ਕੀ ਹੈ, ਕਈ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨ ਥੋੜ੍ਹੀ ਲੇਟ ਹੁੰਦੀ ਹੈ, ਪਰ ਜੇਕਰ ਤੁਹਾਡੀ ਕਾਫੀ ਮਹੀਨਿਆਂ ਤੋਂ ਪੈਨਸ਼ਨ ਤੁਹਾਡੇ ਖਾਤੇ ਦੇ ਵਿੱਚ ਨਹੀਂ ਆ ਰਹੀ, ਤੁਹਾਡੇ ਬਜ਼ੁਰਗਾਂ ਦੇ ਖਾਤੇ ਦੇ ਵਿੱਚ ਨਹੀਂ ਭੇਜੀ ਜਾ ਰਹੀ, ਤਾਂ ਉਸਦੇ ਦੋ ਕਾਰਨ ਵੱਡੇ ਨੇ। ਇੱਕ ਤਾਂ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਜਿਹੜਾ ਖਾਤਾ ਹੈ ਤਾਂ ਉਸਦੇ ਨਾਲ ਮੋਬਾਇਲ ਨੰਬਰ ਲਿੰਕ ਨਹੀਂ ਹੈਗਾ, ਤਾਂ ਉਹ ਜ਼ਰੂਰ ਕਰਵਾ ਲਓ, ਤੁਹਾਨੂੰ ਅਪਡੇਟ ਹੈ ਜਿਹੜੀ ਉਸਦੇ ਨਾਲ ਮਿਲਦੀ ਰਹੇਗੀ। ਇਸ ਤੋਂ ਇਲਾਵਾ ਇੱਕ ਹੋਰ ਬਹੁਤ ਜ਼ਰੂਰੀ ਅਪਡੇਟ ਹੈ, ਉਹ ਤੁਹਾਨੂੰ ਦੱਸਦੇ ਹਾਂ ਕਿ ਜਿਨ੍ਹਾਂ ਦੀ ਈ ਕੇ ਵਾਈ ਸੀ ਨਹੀਂ ਕੀਤੀ ਤਾਂ ਉਹਨਾਂ ਦੀ ਪੈਨਸ਼ਨ ਹੈ ਜਿਹੜੀ ਤਾਂ ਉਹ ਰੁਕ ਰਹੀ ਹੈ, ਤਾਂ ਈ ਕੇ ਵਾਈ ਸੀ ਜ਼ਰੂਰ ਕਰਵਾ ਲਓ। ਈ ਕੇ ਵਾਈ ਸੀ ਤੁਸੀਂ ਕਿਸੇ ਵੀ ਨੈੱਟ ਕੈਫੇ ਤੇ ਜਾ ਕੇ ਤੁਸੀਂ ਕਰਵਾ ਸਕਦੇ ਹੋ, ਤੁਹਾਡਾ ਉੱਥੇ ਅੰਗੂਠਾ ਲੱਗੇਗਾ, ਉਸ ਤੋਂ ਬਾਅਦ ਵੈਰੀਫਿਕੇਸ਼ਨ ਹੈ ਜਿਹੜੀ ਤਾਂ ਉਹ ਹੋ ਜਾਵੇਗੀ। ਜਾਂ ਤੁਸੀਂ ਬੈਂਕ ਦੇ ਵਿੱਚ ਜਾ ਕੇ ਵੀ ਕਰਵਾ ਸਕਦੇ ਹੋ। ਬੈਂਕ ਦੇ ਵਿੱਚ ਜਾ ਕੇ ਤੁਹਾਨੂੰ ਜ਼ਰੂਰੀ ਹੈ ਉਹ ਕਰਵਾ ਲੈਣਾ ਤੇ ਤੁਹਾਡਾ ਮੋਬਾਇਲ ਨੰਬਰ ਵੀ ਲਿੰਕ ਹੋ ਜਾਵੇਗਾ ਤੇ ਤੁਹਾਡੀਆਂ ਜਿਹੜੀਆਂ ਰੁਕੀਆਂ ਪਹਿਲਾਂ ਵਾਲੀਆਂ ਪੈਨਸ਼ਨਾਂ ਨੇ ਤਾਂ ਉਹ ਸਾਰੀਆਂ ਤੁਹਾਡੇ ਖਾਤੇ ਦੇ ਵਿੱਚ ਟਰਾਂਸਫਰ ਹੋ ਜਾਣਗੀਆਂ। ਤਾਂ ਇਹ ਜ਼ਰੂਰੀ ਕੰਮ ਨੇ ਤੇ ਜ਼ਰੂਰ ਕਰਵਾ ਲਓ ਈ ਕੇ ਵਾਈ ਸੀ ਅਤੇ ਮੋਬਾਇਲ ਨੰਬਰ ਲਿੰਕ ਹੈ, ਤਾਂ ਤੁਹਾਡੀਆਂ ਰੁਕੀਆਂ ਪੈਨਸ਼ਨਾਂ ਜਿੰਨੀਆਂ ਵੀ ਉਹ ਤੁਹਾਡੇ ਖਾਤੇ ਦੇ ਵਿੱਚ ਭੇਜੀਆਂ ਜਾਣਗੀਆਂ। ਫਿਲਹਾਲ ਇੰਨਾ ਹੀ, ਧੰਨਵਾਦ।